Air Canada ਦੀ ਜਿਹੜੀ ਸਟ੍ਰਾਈਕ ਹੈ, ਕਹਿੰਦੇ ਨੇ ਹੁਣ ਮੁੱਕ ਗਈ ਹੈ।
ਬਿਲਕੁਲ ਜੀ, Air Canada ਦੇ ਜਿਹੜੇ ਫਲਾਈਟ ਅਟੈਂਡੈਂਟਸ ਹੈ, ਉਹਨਾਂ ਦੀ ਇੱਕ ਬਹੁਤ ਵੱਡੀ ਮੰਗ ਸੀ ਕਿ ਜਦੋਂ ਗਰਾਊਂਡ ਵਰਕ ਕਰਦੇ ਸੀ, ਉਹਦੀ ਉਹਨਾਂ ਨੂੰ ਪੇ ਨਹੀਂ ਦਿੱਤੀ ਜਾਂਦੀ ਸੀ। ਯਾਨੀ ਜੇ ਮਹੀਨੇ ਦੇ ਵਿੱਚ ਉਹਨਾਂ ਨੇ 20 ਦਿਨ ਵੀ ਕੰਮ ਕੀਤਾ, 25 ਦਿਨ ਵੀ ਕੰਮ ਕੀਤਾ, ਤਾਂ ਲਗਭਗ 20, 25, 30 ਘੰਟਿਆਂ ਦੀ ਪੇ ਉਹਨਾਂ ਦੀ ਮਾਰੀ ਜਾਂਦੀ ਸੀ।
ਉਹ ਹਫ਼ਤੇ ਦੀ ਆਲਮੋਸਟ ਮਾਰੀ ਜਾਂਦੀ ਸੀ, ਵਾਹ।
ਤਾਂ ਉਹਦੇ ਨਾਲ 900, 1000 ਡਾਲਰ ਉਹਨਾਂ ਦਾ ਹਰ ਮਹੀਨੇ ਨੁਕਸਾਨ ਹੋ ਰਿਹਾ ਸੀ। ਔਰ ਇਸ ਗੱਲ ਤੇ ਉਹ ਅੜ ਗਏ। ਮੈਂ ਕਹਿੰਦਾ ਵੀ ਬੜੇ ਉਹ ਦਲੇਰੀ ਨਾਲ ਉਹਨਾਂ ਨੇ ਟਾਕਰਾ ਕੀਤਾ, ਜਿੰਨੇ ਵੀ ਉਹਨਾਂ ਤੇ ਦਬਾਅ ਪਾਇਆ ਗਿਆ Air Canada ਵੱਲੋਂ ਵੀ ਔਰ ਸਰਕਾਰ ਵੱਲੋਂ ਜਿਹੜਾ ਸੈਕਸ਼ਨ 107 ਜਿਹੜਾ ਉਹਨਾਂ ਤੇ ਲਾਗੂ ਕੀਤਾ ਗਿਆ, ਜਿਹੜਾ ਸਾਡਾ ਲੇਬਰ ਕੋਡ ਦਾ ਹੈਗਾ, ਤਾਂ ਉਹਦੇ ਤੋਂ ਵੀ ਡਰੇ ਨਹੀਂ। ਉਹ ਕਹਿੰਦੇ, ਨਹੀਂ ਜੀ, ਅਸੀਂ ਵਾਪਸ ਨਹੀਂ ਹੋਣਾ, ਕਿਉਂਕਿ ਉਹਨਾਂ ਦੀ ਮੰਗ ਇੰਨੀ ਕੁ ਜਾਇਜ਼ ਸੀ। ਔਰ ਕਿਸੇ ਵੇਲੇ ਜਿਹੜੇ ਸਾਡੇ ਜੌਬ ਮਿਨਿਸਟਰ ਹੈਗੇ ਆ ਹਾਈਡੂ, ਉਹਨਾਂ ਨੂੰ ਇਹ ਕਹਿਣਾ ਪਿਆ ਵੀ ਮੈਂ ਇਨਵੈਸਟੀਗੇਸ਼ਨ ਕਰਵਾਵਾਂਗੇ ਇਹਦੀ ਵੀ ਵਾਕਈ ਅਨਪੇਡ ਰਹਿੰਦੇ ਆ। ਔਰ ਦੇਖੋ, ਇਹ ਮੇਰਾ ਖਿਆਲ ਵੀ ਹਰ ਇੱਕ ਬੱਚੇ ਨੂੰ ਪਤਾ, ਹੁਣ ਜਿੱਦੇ ਦੀ ਹੜਤਾਲ ਦੀ ਗੱਲ ਚੱਲਦੀ ਹੈ, ਉਹ ਸਪਸ਼ਟ ਕਹਿ ਰਹੇ ਵੀ ਸਾਥੋਂ ਗਰਾਊਂਡ ਵਰਕ ਦੇ ਪੈਸੇ ਸਾਨੂੰ ਨਹੀਂ ਮਿਲਦੇ। ਤੇ ਮੈਨੂੰ ਸਮਝ ਨਹੀਂ ਲੱਗਦੀ ਵੀ ਹਾਈਡੋ ਨੇ ਕਿਵੇਂ ਕਿਹਾ ਵੀ ਇਨਵੈਸਟੀਗੇਸ਼ਨ ਕਰਾਵਾਂ। ਉਹ ਤਾਂ ਤੁਸੀਂ ਜਾ ਕੇ ਇੱਕ ਵਾਰੀ ਪੁੱਛ ਲਓ ਉੱਥੇ ਜਾ ਕੇ, ਤੁਸੀਂ ਆਪ ਪ੍ਰੈਕਟੀਕਲੀ ਉਹਨਾਂ ਦੇ ਨਾਲ ਗੱਲ ਕਰ ਲਓ, ਤੁਹਾਨੂੰ Air Canada ਹੀ ਦੱਸ ਦੂਗਾ ਵੀ ਅਸੀਂ ਪੈਸੇ ਉਹਨੂੰ ਸਿਰਫ ਉਹਨੇ ਦੇ ਦਿੰਦੇ। ਇਹਦੀ ਇਨਵੈਸਟੀਗੇਸ਼ਨ ਦੀ ਕੀ ਲੋੜ ਆ? ਔਰ ਇਹੀ ਇੱਕ ਵੱਡਾ ਮੁੱਦਾ ਸੀ ਜਿਹਦੇ ਕਰਕੇ ਉਹਨਾਂ ਦੀ ਜਿੱਤ ਹੋਈ ਆ। ਇਹ ਜਿਹੜਾ ਇਹਨਾਂ ਨੇ ਡਿਸੀਜਨ ਲਿਆ, ਜਿਹੜਾ ਸਟ੍ਰਿਕਟ ਜਿਹੜਾ ਇਹਨਾਂ ਨੇ ਇਸ 107 ਸੈਕਸ਼ਨ ਦੀਆਂ ਧੱਜੀਆਂ ਉਡਾਈਆਂ ਇਸ Union ਨੇ, ਉਹਦੇ ਨਾਲ ਸਾਰੇ ਵਰਕਰਸ ਦਾ ਮਤਲਬ ਕੈਨੇਡਾ ਦੇ ਵਿੱਚ ਉਹਦਾ ਲਾਭ ਹੋਣ ਦੀ ਉਮੀਦ ਆ।